ਮਾਸ਼ੂ।
ਪਵਨ ਸੁਤ ਹਨੂਮਾਨ ਕੀ ਜੈ, ਜੈ ਜੈ ਸ਼੍ਰੀ ਰਾਮ। ਆਪਾਂ ਹਨੂਮਾਨ ਚਾਲੀਸਾ ਇੱਥੇ ਪੜ੍ਹ ਕੇ ਚੱਲਾਂਗੇ ਸਾਰੇ ਜਣੇ। ਉਸ ਤੋਂ ਬਾਅਦ ਨਾਮੀ ਸੇਵਿਤਮ ਕਪਿਤ ਜੰਬੂ ਫਲਚਾਰ ਭਕਸ਼ਣਮ ਉਮਾ ਸੁਤਮ ਸ਼ੋਕ ਵਿਨਾਸ਼ਕਾਰਕਰਮ ਨਮਾਮਿ ਵਿਘਨੇਸ਼ਵਰ ਪਾਦ ਪੰਕਜਮ। ਬੋਲੀਏ ਗਣਪਤੀ ਮਹਾਰਾਜ ਕੀ ਜੈ। ਜੈ ਕਰੇ ਵੀ ਹੈ ਕਪੀਸ ਤਹु ਲੋਕ ਉਤਾਰ, ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਬਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤ ਕੇ ਸੰਗੀ। ਕੰਚਨ ਬਰਨ ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਵੇ ਕੋ ਆਤੁਰ। ਪ੍ਰਭੂ ਚਰਿਤ ਸੁਨਵੇ ਕੋ ਰਸੀਆ, ਰਾਮ ਲਖਨ ਸੀਤਾ ਮਨ ਵਸੀਆ। ਸੂਖਸ਼ਮ ਰੂਪ ਧਰ ਤੇ ਕਾ, ਭੂਤ ਪਿਸ਼ਾਚ ਨਿਕਟ ਨਹੀਂ ਆਵੇ। ਤਪਸਵੀ ਰਾਜਾ ਜਿਨਕੇ ਕਾਜ ਸਕਲ ਤੁਮ, ਔਰ ਮਨੋਰਥ ਜੋ ਕੋਈ ਲਾਵੇ, ਸੋਈ ਅਮਿਤ ਜੀਵਨ ਫਲ ਪਾਵੇ। ਚਾਰੋਂ ਯੁਗ ਪ੍ਰਤਾਪ ਤੁਹਾਰਾ ਹੈ, ਪ੍ਰਸਿੱਧ ਜਗਤ ਉਜਿਆਰਾ। ਸਾਧੂ ਸੰਤ ਕੇ ਤੁਮ ਰਖਵਾਰੇ, ਅਸੁਰ ਨਿਕੰਦਨ ਰਾਮ ਦੁਲਾਰੇ। ਅਸ਼ਟ ਸਿੱਧੀ ਨੌ ਨਿਧਿ ਕੇ ਦਾਤਾ। कितनी राशि इकट्ठी हुई? बत्तीस सौ।
ਯਾਤਰਾ ਕੱਢੀ ਹੈ, ਰੱਥ ਯਾਤਰਾ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹੁੰਮ ਹੁਮਾ ਕੇ ਸਾਰੇ ਪਹੁੰਚੇ ਆ ਔਰ ਪੂਰੀ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਸ਼ੋਭਾ ਯਾਤਰਾ ਨੂੰ ਲੈ ਕੇ। ਧੰਨਵਾਦ।
ਸ਼ੋਭਾ ਯਾਤਰਾ ਕਿੱਥੇ ਕਿੱਥੇ ਜਾਏਗੀ ਆਪਣੀ?
ਇਹ ਸਾਰੇ ਸ਼ਹਿਰ ਦੇ ਵਿੱਚ ਹੋ ਕੇ ਰਾਮ ਸ਼ਰਨ ਮੰਦਿਰ ਤੱਕ ਜਾਵੇ।
ਅਰੇ ਕੀ ਕਹਿਣਾ ਚਾਹੋਗੇ?
ਹਾਂਜੀ। ਬਹੁਤ ਖੁਸ਼ੀਆਂ ਭਰਿਆ ਦਿਨ ਆ ਜੀ। ਪ੍ਰਭੂ ਰਾਮ ਦਾ ਅੱਜ ਅਭਿਸ਼ੇਕ ਹੋਣਾ ਜੀ, ਇਸ ਕਰਕੇ ਪੂਰੇ ਸ਼ਹਿਰ 'ਚ ਸ਼ੋਭਾ ਯਾਤਰਾ ਦੇ ਰੂਪ 'ਚ ਪ੍ਰਗਟ ਹੋ ਰਹੀ ਹੈ।
ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਜੋ ਸ਼੍ਰੀ ਅ, ਭਗਵਾਨ ਜੀ ਦੀ ਮਹਾਰਾਜ ਦੇ ਵਿੱਚ ਆਪਾਂ ਭਵਿਆ ਯਾਤਰਾ ਨਿਕਲ ਰਹੀ ਹੈ, ਇਹ ਜਿਹੜਾ ਪੰਜ ਸੌ ਸਾਲ, ਬਹੁਤ ਪੰਜ ਸੌ ਸਾਲ ਬਾਅਦ ਪੁਰਾਣਾ ਮੰਦਿਰ ਦੇਰ ਬਾਅਦ ਬਣ ਰਿਹਾ ਹੈ, ਜੋ ਕਿ ਅਯੁੱਧਿਆ ਵਿੱਚ ਜਿਸ ਦੀ ਕੱਲ੍ਹ ਪ੍ਰਾਣ ਪ੍ਰਧਾਨ ਪ੍ਰਤਿਸ਼ਠਾ ਹੈ, ਉਸ ਦੇ ਉਪਲਕਸ਼ ਵਿੱਚ ਬਹੁਤ ਹੀ ਸੁੰਦਰ ਅੱਜ ਭਵਿਆ ਯਾਤਰਾ ਨਿਕਲ ਰਹੀ ਹੈ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਅੱਜ ਕੱਲ੍ਹ ਨੂੰ ਬਾਈ ਤਰੀਕ ਨੂੰ ਵਧੀਆ ਤਰੀਕੇ ਨਾਲ ਦੀਵਾਲੀ ਮਨਾਈ ਜਾਵੇ, ਪਟਾਕੇ ਚਲਾਏ ਜਾਣ ਅਤੇ ਖੁਸ਼ੀ ਵਿੱਚ ਭਗਵਾਨ ਜੀ ਰਾਮ ਜੀ ਦਾ ਗੁਣਗਾਨ ਕੀਤਾ ਜਾਵੇ। ਜੈ ਸ਼੍ਰੀ ਰਾਮ।
बजरंग बली का झंडा, बजरंग बली का, बजरंग बली का झंडा, बजरंग बली का, लहर लहर लहरा रे झंडा बजरंग बली का, लहर लहर लहरा रे झंडा बजरंग बली का।
ये ताकत है जो अब समझ नहीं रहा आ रहा है, जो समझ नहीं पा रहा है।
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। एक ही नारा, एक ही नाम,
एक ही नारा, एक ही नाम। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸ਼੍ਰੀ ਰਾਮਨਾ ਉਤਸਵ ਕਮੇਟੀ ਬਾਘਾ ਪੁਰਾਣਾ ਵੱਲੋਂ ਵਿਸ਼ਾਲ ਰਾਮ ਭਵ ਯਾਤਰਾ ਜੋ ਕਿ ਅੱਜ ਸ਼੍ਰੀ ਸ਼ਹਿਰ ਰਵਾਨਾ ਹੋਈ ਹੈ, ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਔਰ ਸਮੁੱਚੇ ਸ਼ਹਿਰ ਦੀ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਆਪਣੇ ਤਹਿ ਦਿਲੋਂ ਆਪਣੇ ਮਨ ਦੇ ਨਾਲ ਸਹਿਯੋਗ ਕੀਤਾ। ਸ਼੍ਰੀ ਰਾਮਨਾ ਉਤਸਵ ਕਮੇਟੀ ਅਤੇ ਬਰਫਾਨੀ ਸੇਵਾ ਮੰਡਲ ਬਾਘਾ ਪੁਰਾਣਾ ਅਤੇ ਸ਼੍ਰੀ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਬਾਘਾ ਪੁਰਾਣਾ ਵੱਲੋਂ ਬਹੁਤ ਬਹੁਤ ਧੰਨਵਾਦ। ਸਮੁੱਚੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਹੀ ਨਾਰਾ, ਇੱਕ ਹੀ ਨਾਮ। ਜੈ ਸ਼੍ਰੀ ਰਾਮ, ਸ਼੍ਰੀ ਸੁੰਦਰਕਾਂਡ।
ਪ੍ਰਦੀਪ ਜੀ, ਰੱਥ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ ਚਾਹੋਗੇ?
ਅੱਜ ਵਿਸ਼ਾਲ ਰੱਥ ਯਾਤਰਾ ਜਿਹੜੀ ਕੱਢੀ ਗਈ ਆ ਸ਼੍ਰੀ ਰਾਮ ਜਨਮ ਭੂਮੀ ਤੇ, ਕੱਲ੍ਹ ਨੂੰ ਸ਼੍ਰੀ ਰਾਮ ਜੀ ਪੰਜ ਸੌ ਸਾਲਾਂ ਬਾਅਦ ਰਾਮ ਲਾਲਾ ਵਿੱਚ ਵਿਰਾਜਮਾਨ ਰਹੇ ਆ ਹੋ ਰਹੇ ਆ। ਇਸ ਦੀ ਖੁਸ਼ੀ ਦੇ ਵਿੱਚ ਬਾਘਾ ਪੁਰਾਣਾ ਦੇ ਸਮੂਹ ਧਾਰਮਿਕ ਜਥੇਬੰਦੀਆਂ ਵੱਲੋਂ, ਸਮੂਹ ਜਿਹੜੀਆਂ ਸੋਸ਼ਲ ਕਮੇਟੀਆਂ ਉਹਨਾਂ ਵੱਲੋਂ ਸ਼੍ਰੀ ਰਾਮ ਜੀ ਦੀ ਰੱਥ ਯਾਤਰਾ ਕੱਢੀ ਗਈ ਆ। ਇਹ ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਤੁਸੀਂ ਦੇਖ ਰਹੇ ਆ ਕਿਵੇਂ ਹਰ ਜਗ੍ਹਾ ਲੰਗਰ ਲਗਾਏ ਗਏ ਆ, ਜਗ੍ਹਾ ਜਗ੍ਹਾ ਮਤਲਬ ਕਲਸ਼ ਯਾਤਰਾ ਕੱਢੀ ਗਈ ਆ। ਸ਼੍ਰੀ ਰਾਮ ਨਾਮ ਰਾਮ ਨਾਮ ਦਾ ਜਾਪ ਹੋ ਰਿਹਾ।
ਅੱਜ ਹਿੰਦੂ ਸਮਾਜ ਵਾਸਤੇ ਬਹੁਤ ਖੁਸ਼ੀ ਦੀ ਲਹਿਰ ਹੈ। ਪੰਜ ਸੌ ਸਾਲਾਂ ਬਾਅਦ ਸ੍ਰੀ ਰਾਮ ਭਗਵਾਨ ਅਯੁੱਧਿਆ ਦਰਬਾਰ 'ਚ ਆਏ ਨੇ। ਇਸ ਖੁਸ਼ੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਹਾਂ ਤੋਂ ਮਨਾਇਆ ਜਾ ਰਿਹਾ ਹੈ। ਅੱਜ ਸ਼ਹਿਰ ਬਾਘਾ ਪੁਰਾਣਾ ਵਿੱਚ ਬਹੁਤ ਇਤਿਹਾਸਕ ਦਿਨ ਦੀਵਾਲੀ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਸਥਾਵਾਂ, ਧਰਮ ਸੰਸਥਾਵਾਂ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਪ੍ਰੋਗਰਾਮ ਲਿਖਿਆ ਗਿਆ ਹੈ, ਜੋ ਕਿ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਸਾਰੇ ਸ਼ਹਿਰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਕੱਲ੍ਹ ਨੂੰ ਬਾਈ ਤਰੀਕ ਨੂੰ ਜੋ ਇਤਿਹਾਸਕ ਦਿਨ ਹੈ ਸ੍ਰੀ ਰਾਮ ਭਗਵਾਨ ਦਾ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਸਾਰੇ ਰਾਤ ਨੂੰ ਦੀਪਮਾਲਾ ਆਪਣੇ ਘਰਾਂ 'ਚ ਕਰਕੇ ਤੇ ਆਪਣਾ ਵਧੀਆ ਢੰਗ ਨਾਲ ਦੀਵਾਲੀ, ਦੂਸਰੀ ਦੀਵਾਲੀ ਮਨਾਈ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤਬ ਤਬ ਇਹ ਨਾਏ, ਤਬ ਤਬ ਇਹ ਨਾਏ।
जब जब ये दुनिया उनको पुकारी।
ਰਾਮ ਲੱਲਾ ਦੇ ਜਨਮ ਉਪਲਕਸ਼ ਦੇ ਵਿੱਚ ਇਕੱਠੇ ਹੋਏ ਆ। ਦੇਖੋ ਕਿੰਨਾ ਸੋਹਣਾ ਆਨੰਦ ਆ ਰਿਹਾ ਔਰ ਸਾਰੇ ਇੰਜੋਏ ਕਰ ਰਹੇ ਆ। ਪੂਰਾ ਬਾਘਾ ਪੁਰਾਣਾ ਝੂਮ ਝੂਮ ਕੇ ਆਪਦੀ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਔਰ ਕਿੰਨੇ ਸਾਲਾਂ ਬਾਅਦ, ਯਾਨੀ ਕਿ ਪੰਜ ਸੌ ਸਾਲ ਬਾਅਦ ਰਾਮ ਲੱਲਾ ਨੂੰ ਆਪਣਾ ਅਯੋਧਿਆ ਦੇ ਵਿੱਚ ਸਥਾਨ
राम जी की निकली सवारी, राम जी की लीला है प्यारी, राम जी की निकली सवारी, राम जी की लीला है।
ਸਾਰਿਆਂ ਨੂੰ ਬੇਨਤੀ ਆ, ਬਾਬਰਾ ਸਾਰੇ ਪਿੱਛੇ ਆ ਜਾਓ। ਬੋਲੇ ਸਿਆਵਰ ਰਾਮਚੰਦਰ ਮਹਾਰਾਜ ਕੀ। ਰੁਕਣਾ ਬੰਦ ਜੀ। ਆਓ ਚੇਅਰਮੈਨ ਸਾਹਿਬ ਆ ਜਾਓ। ਹੁਣ ਜਿਹੜੇ ਇੱਥੇ ਜਾ ਰਹੇ ਆ ਨਾ, ਜਿੰਨੇ ਵੀ ਭਗਤ ਲੱਗੇ ਆ, ਉਹਨਾਂ ਨੂੰ ਕਿਰਪਾ ਪਿੱਛੇ ਲੈ ਕੇ ਆਓ। ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਓ ਇੱਧਰ। ਬੋਲੇ ਸਿਆਵਰ ਰਾਮਚੰਦਰ ਮਹਾਰਾਜ ਕੀ। ਜਿੰਨੇ ਵੀ ਸਾਡੇ ਵੀਰ ਸੱਜਣ ਅਤੇ ਉਹਨਾਂ ਨੂੰ ਬੇਨਤੀ ਆ ਕਿ ਪਿੱਛੇ ਆ ਜਾਓ। ਵਿਵਸਥਾ ਨੂੰ ਬਣਾ ਕੇ ਰੱਖਣਾ ਚਾਹੀਦਾ, ਵਿਗਾੜਨਾ ਨਹੀਂ ਚਾਹੀਦਾ। ਵਕੀਲ ਜੀ, ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ, ਕਿਰਪਾ ਕਰਕੇ ਆ ਜਾਓ ਇੱਧਰ, ਸਾਰੇ ਆ ਜਾਓ ਪਿੱਛੇ। ਟ੍ਰੈਫਿਕ ਕੰਟਰੋਲ ਕਰਨ ਵਾਸਤੇ ਹੈਗੇ, ਆ ਜਾਓ ਪਿੱਛੇ ਸਾਰੇ ਜਣੇ, ਸਾਰੇ ਆ ਜਾਓ ਪਿੱਛੇ। ਸਾਰੇ ਵੀਰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ ਆ ਜਾਓ। ਬੋਲੇ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ ਜੈ।
ਅੱਜ ਸਾਰਾ ਹੀ ਸ਼ਹਿਰ ਭਗਵੇਂ ਰੰਗ 'ਚ ਰੰਗਿਆ ਹੋਇਆ ਹੈ। ਰਾਮ ਮੰਦਿਰ ਦੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਇੰਨੀ ਖੁਸ਼ੀ ਹੈ ਕਿ ਅੱਜ ਦੇਖੋ ਸਾਰਾ ਹੀ ਸ਼ਹਿਰ ਰਾਮ ਦੇ ਜੈਕਾਰਿਆਂ ਨਾਲ ਗੂੰਜ ਰਿਹਾ ਹੈ। ਮੇਰੇ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਰਾਮ ਮੰਦਿਰ ਬਣਨ ਦੀ ਲੱਖ ਲੱਖ ਵਧਾਈ। ਜੈ।
ਬਹੁਤ ਮਿਹਰਬਾਨੀ।
ਚਲਾਉਣੇ ਕਿਉਂ ਨਹੀਂ ਚਲਾਉਂਦੇ ਰਸਾ ਯਾਰ?